ਚਾਰ ਮਹੀਨੇ ਪਹਿਲਾਂ ਗ੍ਰੀਨਫੀਲਡ ਕਲੋਨੀ ਨਿਵਾਸੀ ਸਾਬਕਾ ਸੂਬੇਦਾਰ ਦੇਵੀ ਦਿਆਲ ਦੇ ਘਰ ਹੋਈ ਚੋਰੀ ਦਾ ਮਾਮਲਾ ਦਿਨੋ-ਦਿਨ ਭਖਦਾ ਜਾ ਰਿਹਾ ਹੈ। ਜ਼ਿਲ੍ਹਾ ਸੈਨਿਕ ਭਲਾਈ ਸੰਘਰਸ਼ ਕਮੇਟੀ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਦੂਸਰੀ ਵਾਰ ਵਿਧਾਇਕ ਮੋਗਾ ਡਾਕਟਰ ਅਮਨਦੀਪ ਕੌਰ ਨੂੰ ਮੰਗ ਪੱਤਰ ਲਿਖ ਕੇ ਉਹਨਾਂ ਘਰ ਹੋਈ ਚੋਰੀ ਦਾ ਸਮਾਨ ਵਾਪਸ ਦਿਵਾਉਣ ਲਈ ਕਿਹਾ ਗਿਆ। ਦੱਸ ਦਈਏ ਕਿ ਸੂਬੇਦਾਰ ਦੇ ਘਰ ਪੰਦਰਾਂ ਲੱਖ ਦੀ ਚੋਰੀ ਹੋਈ ਸੀ, ਜਿਸ ਤੋਂ ਬਾਅਦ ਸਾਬਕਾ ਸੈਨਿਕ ਕਮੇਟੀ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ।
ਮੈਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪ੍ਰੈਜ਼ੀਡੈਂਟ ਮੋਗਾ। ਮੈਂ ਪਹਿਲਾਂ ਇੱਕ ਵਾਰੀ ਪਹਿਲਾਂ ਐਮ ਐਲ ਏ ਸਾਹਿਬ ਕੋਲ ਆਏ ਸੀ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਜਿਹੜਾ ਤੁਹਾਡਾ ਸਮਾਨ ਆ ਸਾਰਾ ਰਿਕਵਰੀ ਕਰਵਾ ਕੇ ਦੇਵਾਂਗੇ। ਉਹਨਾਂ ਦੇ ਕੋਲ ਆਉਣ ਤੋਂ ਬਾਅਦ ਸਿਰਫ ਸਾਡੇ ਸਾਨੂੰ ਸਿਰਫ ਵੀਹ ਹਜ਼ਾਰ ਰੁਪਏ ਮਿਲਿਆ, ਉਸ ਤੋਂ ਇਲਾਵਾ ਕੁਛ ਨਹੀਂ ਮਿਲਿਆ। ਅੱਜ ਦੁਬਾਰਾ ਐਮ ਐਲ ਏ ਸਾਹਿਬ ਕੋਲ ਮਿਲੇ ਆ, ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਇਹ ਜਿੰਨਾ ਵੀ ਪੈਸਾ ਅਤੇ ਸਮਾਨ ਆ ਇਹ ਰਿਕਵਰੀ ਕਰਕੇ ਦੇਵਾਂਗੇ। ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ ਕਿ ਜਿਹੜਾ ਸਾਡਾ ਸਮਾਨ ਆ ਸਾਨੂੰ ਰਿਕਵਰੀ ਕਰਕੇ ਦਿੱਤਾ ਜਾਵੇ। ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਸਾਰਾ ਕੁਛ ਕਰਨਾ ਚਾਹੁੰਦੇ ਹਾਂ, ਸਾਨੂੰ ਹੋਰ ਕੋਈ ਵੀ ਸਟੈਪ ਚੱਕਣ ਵਾਸਤੇ ਮਜਬੂਰ ਨਾ ਕੀਤਾ ਜਾਵੇ। ਮੈਂ ਬਾਰ-ਬਾਰ ਇਹੀ ਅਪੀਲ ਕਰਦਾ, ਸਾਡੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਇਹੀ ਬਾਰ-ਬਾਰ ਅਪੀਲ ਕਰਦੀ ਆ, ਸਾਡਾ ਸਮਾਨ ਸਾਨੂੰ ਸਾਡੇ ਬੰਦੇ ਨੂੰ ਰਿਕਵਰੀ ਕਰਕੇ ਦਿੱਤਾ ਜਾਵੇ। ਅਸੀਂ ਇਸ ਤੋਂ ਇਲਾਵਾ ਕੁਛ ਨਹੀਂ ਕਹਿੰਦੇ। ਅਤੇ ਲਾਸਟ ਦੇ ਵਿੱਚ ਦੁਬਾਰਾ ਫੇਰ ਕਹਿਣਾ ਵੀ ਸਾਨੂੰ ਕਿਸੇ ਹੋਰ ਸਟੈਪ ਵਾਸਤੇ ਮਜਬੂਰ ਨਾ ਕੀਤਾ ਜਾਵੇ। ਅਸੀਂ ਦਾਇਰੇ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੁੰਦੇ ਹਾਂ। Thank you.
ਠੀਕ।
ਜੀ ਸਰ, ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਕਿ ਮੈਂ ਸੂਬੇਦਾਰ ਦੇਵੀ ਦਿਆਲ ਗ੍ਰੀਨਫੀਲਡ ਕਲੋਨੀ ਮੋਗਾ ਤੋਂ ਬੋਲ ਰਿਹਾ ਹਾਂ ਸਰ। ਤੇ ਤੀਹ ਸਤੰਬਰ ਦੀ ਰਾਤ ਨੂੰ ਮੇਰੇ ਘਰੇ ਚੋਰੀ ਹੋਈ ਸੀ, ਜਿਹਦੇ ਵਿੱਚ ਆਸਟ੍ਰੇਲੀਅਨ ਡਾਲਰ ਗਿਆਰਾਂ ਸੌ ਸੀ, ਢਾਈ ਲੱਖ ਰੁਪਇਆ ਨਗਦ ਕੈਸ਼ ਸੀ ਤੇ ਦਸ ਤੋਲੇ ਲਗਭਗ ਸੋਨਾ ਸੀ, ਇੱਕ ਬੱਚਿਆਂ ਦੀ ਕੈਸ਼ ਵਾਲੀ ਬੁਗਨੀ ਸੀ, ਇੱਕ ਮੋਬਾਈਲ ਫੋਨ ਸੀ। ਉਦੋਂ ਮੁੜ ਕੇ ਮੇਰੇ ਬੈਗ ਦੇ ਵਿੱਚ ਜੋ ਡਾਕੂਮੈਂਟ ਪਏ ਸੀ, ਉਹ ਡਾਕੂਮੈਂਟ ਲੈ ਕੇ ਗਏ ਚੋਰ ਤੇ ਘਰ ਦਾ ਹੋਰ ਸਮਾਨ ਲੈ ਕੇ ਗਏ, ਜਿਹਦੇ ਵਿੱਚੋਂ ਅੱਜ ਤੱਕ ਮੈਨੂੰ ਸਿਰਫ ਇੱਕ ਮੋਬਾਈਲ ਫੋਨ ਤੇ ਡਾਲਰਾਂ ਦੇ ਵੀਹ ਹਜ਼ਾਰ ਰੁਪਏ ਮਿਲੇ ਹਨ। ਇਸ ਤੋਂ ਬਿਨਾਂ ਕੁਝ ਵੀ ਨਹੀਂ ਮਿਲਿਆ। ਅਸੀਂ ਜਿਹੜੇ ਵੀ ਮਤਲਬ ਕਿ ਕਹਿੰਦੇ ਆ ਕਿ ਅਸੀਂ ਮੋਗੇ ਦੇ ਮਾਲਕ ਹਾਂ, ਅਸੀਂ ਸਾਰੇ ਮੋਗੇ ਦੇ ਮਾਲਕਾਂ ਕੋਲੇ ਜਾ ਕੇ ਦੇਖ ਲਿਆ, ਪਰ ਮੈਨੂੰ ਅਜੇ ਤੱਕ ਨਿਆਂ ਨਹੀਂ ਮਿਲਿਆ। ਮੈਂ ਇੱਕ ਫੌਜੀ ਆਦਮੀ ਹਾਂ, ਮੈਂ ਇਕੱਤੀ ਸਾਲ ਫੌਜ ਦੇ ਵਿੱਚ ਨੌਕਰੀ ਕੀਤੀ ਆ, ਮੈਂ ਦੇਸ਼ ਦੀ ਸੇਵਾ ਕੀਤੀ ਆ, ਬਟ ਮੈਨੂੰ ਹਜੇ ਤੱਕ ਇਨਸਾਫ ਨਹੀਂ ਮਿਲ ਰਿਹਾ। ਜੇ ਮੈਨੂੰ ਨਹੀਂ ਇਨਸਾਫ ਮਿਲ ਰਿਹਾ ਤੇ ਆਮ ਨਾਗਰਿਕ ਨੂੰ ਕਿਵੇਂ ਇਨਸਾਫ ਮਿਲੂਗਾ? ਔਰ ਆਏ ਦਿਨ ਚੋਰੀਆਂ ਹੋ ਰਹੀਆਂ, ਰੋਜ਼ਾਨਾ ਚੋਰੀਆਂ ਹੋ ਰਹੀਆਂ। ਕੱਲ ਵੀ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਨੇ ਮੀਟਿੰਗ ਕੀਤੀ ਅਤੇ ਅਸੀਂ ਫਿਰ ਐਮਐਲਏ ਸਾਹਿਬ ਕੋਲੇ ਗਏ। ਐਮਐਲਏ ਸਾਹਿਬ ਨੇ ਅਸੀਂ ਐਮਐਲਏ ਸਾਹਿਬ ਕੋਲੇ ਇਸ ਵਾਰ ਦੂਸਰੀ ਵਾਰ ਗਏ ਸੀ। ਐਮਐਲ ਸਾਹਿਬ ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਗਲੇ ਦੋ ਦਿਨ ਬਾਅਦ ਐਸਐਚਓ ਨਵੇਂ ਆਉਣ ਵਾਲੇ ਆ ਚੇਂਜ ਹੋ ਕੇ, ਤੇ ਅਸੀਂ ਉਹਨਾਂ ਨੂੰ ਕਹਿ ਕੇ ਤੁਹਾਡੀ ਰਿਕਵਰੀ ਪੂਰੀ ਕਰਵਾਵਾਂਗੇ। ਹਜੇ ਤੱਕ ਮੈਨੂੰ ਇੱਕ ਵੀ ਕੋਈ ਸੋਨਾ ਨਹੀਂ ਮਿਲਿਆ, ਕੋਈ ਪੈਸੇ ਨਹੀਂ ਮਿਲੇ। ਜਿਹੜੇ ਵੀ ਮਤਲਬ ਕਿ ਗੱਲ ਕਰਦੇ ਆ, ਇੱਕ ਦਿਨ ਆਸ਼ਵਾਸਨ ਦੇ ਦਿੰਦੇ ਆ, ਅਗਲੇ ਦਿਨ ਉਹ ਕਹਾਣੀ ਖਤਮ ਹੋ ਜਾਂਦੀ ਆ। ਫਿਰ ਜਾ ਕੇ ਪੁੱਛਦੇ ਆ, ਅਸੀਂ ਗੇੜੇ ਕੱਢ ਰਹੇ ਆ, ਅਸੀਂ ਪ੍ਰਸ਼ਾਸਨ ਦੇ ਗੇੜੇ ਕੱਢ ਰਹੇ ਆ, ਕਾਨੂੰਨ ਦੇ ਗੇੜੇ ਕੱਢ ਰਹੇ ਆ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਮੈਂ ਇੱਕ ਫੌਜੀ ਆਦਮੀ ਹੋ ਕੇ ਮੈਂ ਇਹ ਬੋਲ ਰਿਹਾ ਕਿ ਜਦੋਂ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਆਮ ਨਾਗਰਿਕ ਦਾ ਤਾਂ ਇੱਥੇ ਜੀਣਾ ਹੀ ਹਰਾਮ ਆ। ਆਏ ਦਿਨ ਚੋਰੀਆਂ ਹੋ ਰਹੀਆਂ, ਆਏ ਦਿਨ ਚੋਰੀਆਂ ਹੋ ਰਹੀਆਂ, ਕੁਝ ਵੀ ਨਹੀਂ ਹੋ ਰਿਹਾ, ਕੋਈ ਬਦਲਾਅ ਨਹੀਂ ਹੋ ਰਿਹਾ, ਨਾ ਕੋਈ ਕਾਨੂੰਨ ਕੁਛ ਕਰ ਰਿਹਾ, ਨਾ ਪ੍ਰਸ਼ਾਸਨ ਕੁਛ ਕਰ ਰਿਹਾ। ਇਹ ਸਿਰਫ ਨਾਮ ਦੇ ਰਹਿ ਗਏ ਆ। ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰ ਕੋਲੋਂ ਕਿ ਸਾਨੂੰ ਇਨਸਾਫ ਕਦੋਂ ਮਿਲੂਗਾ? ਮੈਂ ਕਿੰਨੇ ਦਿਨ ਹੋਰ ਗੇੜੇ ਕੱਢੂੰਗਾ? ਜਾਂ ਫਿਰ ਮਤਲਬ ਕਿ ਮੇਰਾ ਇਹ ਸਾਰੀ ਜ਼ਿੰਦਗੀ ਬਸ ਇਸ ਤਰ੍ਹਾਂ ਹੋ ਗਈ, ਨਰਕ ਦੇ ਸਮਾਨ ਮੈਂ ਜ਼ਿੰਦਗੀ ਜਿਊਂਗਾ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਦਿਓ, ਜਾਂ ਫਿਰ ਅਸੀਂ ਕ੍ਰਾਈਮ ਕਰੀਏ, ਸਾਨੂੰ ਅਥਾਰਟੀ ਦਿਓ ਕਿ ਅਸੀਂ ਕ੍ਰਾਈਮ ਕਰੀਏ। ਦੱਸੋ ਸਾਨੂੰ ਵੀ ਅਸੀਂ ਸਹੀ ਕਰਾਂਗੇ ਕਿ ਨਹੀਂ ਕਰਾਂਗੇ। ਤੁਸੀਂ ਇੱਕ ਪਾਸੇ ਤਾਂ ਕਾਨੂੰਨ ਭ੍ਰਿਸ਼ਟਾਚਾਰ ਰੋਕਣਾ ਚਾਹੁੰਦੇ ਆ, ਕ੍ਰਾਈਮ ਰੋਕਣਾ ਚਾਹੁੰਦੇ ਆ, ਚੋਰ ਫੜੇ ਗਏ, ਚੋਰ ਮੰਨ ਗਏ, ਸਾਰਾ ਸਮਾਨ ਮੰਨ ਗਏ ਚੋਰ, ਫਿਰ ਮੈਨੂੰ ਕਦੋਂ ਸਮਾਨ ਮਿਲੂਗਾ? ਮੈਂ ਕੀ ਆਖਾਂ, ਮੈਂ ਹੋਰ ਕਿਵੇਂ ਆਖਾਂ, ਕਿਹੜੇ ਤਰੀਕੇ ਨਾਲ ਆਖਾਂ? ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਮੈਂ ਐਮਐਲਏ ਸਾਹਿਬ ਨੂੰ ਮਿਲਿਆ, ਡੀਸੀ ਸਾਹਿਬ ਨੂੰ ਮਿਲਿਆ, ਹੁਣ ਮੈਂ ਕਿਹਦੇ ਕੋਲੇ ਜਾਵਾਂ? ਮੈਨੂੰ ਦੱਸੋ, ਮੈਨੂੰ ਜੋ ਤੁਸੀਂ ਕਹਿੰਦੇ ਹੋ ਉਹ ਕਰਦਾ ਮੈਂ, ਦੱਸੋ ਮੈਨੂੰ, ਮੈਨੂੰ ਇਨਸਾਫ ਦਿਲਾਓ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਪੰਜਾਬ 'ਚ ਬਦਲਾਅ ਆਊਗਾ, ਵੋਟਾਂ ਪਾਓ। ਅਮ ਲੱਗਦਾ ਨਹੀਂ ਕਿ ਪਿਛਲੀਆਂ ਸਰਕਾਰਾਂ ਨਾਲੋਂ ਵੀ ਕ੍ਰਾਈਮ ਵੱਧ?
ਹਾਂਜੀ ਸਰ, ਮੁੱਖ ਮੰਤਰੀ ਸਾਹਿਬ ਨੇ ਵੀ ਬੋਲਿਆ, ਉਹਨਾਂ ਦੇ ਜਿਹੜੇ ਵਿਧਾਇਕ ਆ ਉਹਨਾਂ ਨੇ ਵੀ ਸਾਰਾ ਕੁਝ ਬੋਲਿਆ, ਅਸੀਂ ਬਹੁਤ ਬਦਲਾਅ ਲਿਆਵਾਂਗੇ, ਅਸੀਂ ਬਦਲੇ ਬਦਲਾ ਕਰਾਂਗੇ, ਪਰ ਇਹੋ ਜਿਹਾ ਤਾਂ ਕੁਝ ਵੀ ਨਹੀਂ ਬਦਲਾਅ ਹੋਇਆ, ਬਲਕਿ ਹੋਰ ਜ਼ਿਆਦਾ ਹੋ ਗਿਆ। ਸਾਨੂੰ ਤਾਂ ਹੋਰ ਦੁੱਖਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਮ ਨਾਗਰਿਕ ਵਿਚਾਰਾ ਇੰਨਾ ਪਰੇਸ਼ਾਨ ਹੋ ਰਿਹਾ, ਕੋਈ ਸੁਣਵਾਈ ਸੁਣਵਾਈ ਨਹੀਂ ਹੋ ਰਹੀ, ਧੱਕੇ ਖਾ ਰਹੇ ਆ। ਸਿਰਫ ਮਤਲਬ ਕਿ ਉੱਥੇ ਬੈਠੇ ਆ ਕੁਰਸੀਆਂ ਡਾਹ ਕੇ, ਆਫਿਸ ਦੇ ਮਾਲਕ ਬਣ ਕੇ ਬੈਠੇ ਆ, ਹੋਰ ਕੁਝ ਨਹੀਂ ਕਰ ਰਹੇ। ਅਸੀਂ ਪੁਲਿਸ ਸਟੇਸ਼ਨ 'ਤੇ ਗੇੜੇ ਕੱਢ ਕੱਢ ਕੇ ਤੰਗ ਆ ਗਏ, ਉੱਥੇ ਸਾਨੂੰ ਇੱਕ ਹੀ ਜਵਾਬ ਹੋ ਗਿਆ, ਕੋਈ ਨਹੀਂ ਕਰਦੇ ਆ, ਪਰ ਉਹ ਕਰਦੇ ਆ ਪਤਾ ਨਹੀਂ ਕਿਸ ਦਿਨ ਆਊਗੀ। ਅੱਜ ਮੈਨੂੰ ਚੌਥਾ ਮਹੀਨਾ ਹੋ ਗਿਆ ਮੇਰੇ ਘਰੇ ਚੋਰੀ ਹੋਈ ਨੂੰ, ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਮੇਰਾ ਪੂਰਾ ਨੁਕਸਾਨ ਹੋਇਆ ਤੇ ਮੈਨੂੰ ਅੱਜ ਤੱਕ ਆ ਵੀਹ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਦੇਤਾ, ਬਸ ਇਸ ਤਰ੍ਹਾਂ ਕਰ ਰਹੇ ਕਿ ਜੇ ਬਹੁਤ ਵੱਡਾ ਅਹਿਸਾਨ ਕਰਤਾ। ਕਦੋਂ ਮੈਨੂੰ ਇਨਸਾਫ ਮਿਲੂਗਾ? ਮੈਨੂੰ ਇਨਸਾਫ ਚਾਹੀਦਾ, ਦਿਓ ਮੈਨੂੰ ਇਨਸਾਫ।
ਪਰ ਐਸਐਸਪੀ ਸਾਹਿਬ ਨੂੰ ਨਹੀਂ ਮਿਲੇ ਤੁਸੀਂ?
ਹਾਂਜੀ ਸਰ, ਪਹਿਲਾਂ ਪੁਰਾਣੇ ਐਸਐਸਪੀ ਸਾਹਿਬ ਨੂੰ ਤਿੰਨ ਵਾਰ ਮਿਲੇ, ਉਦੋਂ ਬਾਅਦ ਦੇ ਵਿੱਚ ਨਵੇਂ ਐਸਐਸਪੀ ਸਾਹਿਬ ਨੂੰ ਅਸੀਂ ਦੋ ਵਾਰ ਮਿਲੇ। ਸਾਬਕਾ ਸੈਨਿਕ ਸੰਘਰਸ਼ ਕਮੇਟੀ ਸਾਰੀ ਜਾ ਕੇ ਮਿਲੀ ਤੇ ਅਸੀਂ ਮਤਲਬ ਕਿ ਸਾਰੀਆਂ ਆਪਣੀਆਂ ਮੰਗ ਪੱਤਰ ਦਿੱਤਾ ਸਾਹਿਬ ਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਮੈਂ ਕਰਵਾ ਰਿਹਾ, ਮੈਂ ਕਰਵਾ ਰਿਹਾ, ਪਰ ਉਹ ਕਰਵਾ ਰਿਹਾ ਮੈਨੂੰ ਨਹੀਂ ਪਤਾ ਕਿ ਕਦੋਂ ਕਰਾਵਾਂ ਕਰਾਉਣਗੇ। ਮੇਰੇ ਕੋਲੇ ਕੁਝ ਨਹੀਂ ਮਿਲਿਆ ਹਜੇ ਤੱਕ, ਚੋਰੀ ਹੋਇਆ ਵਾ ਸਮਾਨ ਮੇਰੇ ਕੋਲੇ ਕੁਝ ਨਹੀਂ ਮਿਲਿਆ, ਜਦ ਕਿ ਚੋਰਾਂ ਨੇ ਮੰਨਿਆ ਹੈਗਾ। ਇਹ ਨਹੀਂ ਕਿ ਚੋਰਾਂ ਨਹੀਂ ਮੰਨਿਆ, ਚੋਰਾਂ ਨੇ ਸਾਰਾ ਸਮਾਨ ਐਕਸੈਪਟ ਕੀਤਾ ਕਿ ਸਾਡੇ ਕੋਲੇ ਜਿਹੜਾ ਹੈਗਾ ਸਮਾਨ ਆਪਣਾ ਸੀਆਈਏ ਸਟਾਫ ਬਾਘਾ ਪੁਰਾਣਾ ਨੇ ਚੋਰਾਂ ਨੂੰ ਫੜਿਆ ਸੀ, ਉੱਥੇ ਵੀ ਚੋਰਾਂ ਨੇ ਮੰਨਿਆ, ਸੋਨਾ ਵੀ ਮੰਨਿਆ, ਪੈਸੇ ਮੰਨੇ, ਡਾਲਰ ਵੀ ਮੰਨੇ। ਫਿਰ ਇੱਥੇ ਥਾਣਾ ਸਿਟੀ ਸਾਊਥ ਦੇ ਵਿੱਚ ਵੀ ਮੰਨੇ, ਐਸਐਚਓ ਸਾਹਿਬ ਦੇ ਸਾਹਮਣੇ ਮੰਨੇ ਕਿ ਸਾਡੇ ਕੋਲੇ ਜਿਹੜਾ ਸੋਨਾ ਹੈਗਾ ਉਹ ਕੱਲ੍ਹ ਨੂੰ ਲਿਆ ਦਿਆਂਗੇ। ਉਹ ਕੱਲ੍ਹ ਤੋਂ ਬਾਅਦ ਦੋ ਦਿਨ ਹੋਰ ਮੰਗੇ, ਉਹ ਦੋ ਦਿਨ ਤੋਂ ਬਾਅਦ ਦੇ ਵਿੱਚ ਪਤਾ ਹੀ ਨਹੀਂ ਉਹ ਕੱਲ੍ਹ ਕਦੋਂ ਆਊਗਾ। ਪਰ ਮੇਰੇ ਕੋਲੇ ਹਜੇ ਤੱਕ ਕੁਝ ਨਹੀਂ ਮਿਲਿਆ ਤੇ ਮੇਰੇ ਕੋਲੇ ਨਹੀਂ ਮਿਲਿਆ ਤੇ ਮੈਂ ਕਿਵੇਂ ਮੰਨਾਂ? ਅਗਰ ਸਾਡੀ ਇਹ ਸੁਣਵਾਈ ਨਹੀਂ ਕੀਤੀ ਜਾਊਗੀ ਤਾਂ ਅਸੀਂ ਪੂਰੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੱਕੇ ਲੰਬੇ ਸਮੇਂ ਲਈ ਸੰਘਰਸ਼ ਦੇ ਉੱਤੇ ਉਤਰਾਂਗੇ, ਫਿਰ ਸਾਨੂੰ ਕੋਈ ਮਤਲਬ ਕਿ ਨਾ ਕੀਤਾ ਜਾਵੇ। ਅਸੀਂ ਹੁਣ ਤੱਕ ਦਾਇਰੇ ਦੇ ਵਿੱਚ, ਕਾਨੂੰਨ ਦੇ ਵਿੱਚ, ਪ੍ਰੋਪਰ ਆਪਣੀ ਰਿਸਪੈਕਟ ਦੇ ਵਿੱਚ, ਕਿਉਂਕਿ ਅਸੀਂ ਡਿਸਪਲਿਨ ਨਾਲ ਨੌਕਰੀ ਕੀਤੀ ਆ ਤੇ ਅਸੀਂ ਡਿਸਪਲਿਨ ਦੇ ਵਿੱਚ ਰਹਿਣਾ ਚਾਹੁੰਦੇ ਆ। ਅਸੀਂ ਕ੍ਰਾਈਮ ਨਹੀਂ ਕਰਨਾ ਚਾਹੁੰਦੇ। ਅਸੀਂ ਦੇਸ਼ ਦੀ ਸੇਵਾ ਕੀਤੀ ਆ, ਅਸੀਂ ਕ੍ਰਾਈਮ ਨੂੰ ਰੋਕਿਆ, ਨਾ ਕਿ ਕ੍ਰਾਈਮ ਅਸੀਂ ਕਰਨਾ ਚਾਹੁੰਦੇ ਆ, ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਪਲੀਜ਼ ਸਾਨੂੰ ਇਨਸਾਫ ਦਿਵਾਇਆ ਜਾਵੇ। ਮੈਂ ਪ੍ਰਸ਼ਾਸਨ ਤੋਂ, ਕਾਨੂੰਨ ਤੋਂ ਤੇ ਆਪਣੀ ਮੌਜੂਦਾ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਨੂੰ ਇਹ ਅਪੀਲ ਕਰਦਾ ਹਾਂ ਕਿ ਜੇ ਕੁਝ ਨਹੀਂ ਹੋ ਸਕਦਾ, ਜੇ ਕੁਝ ਬਦਲਾਵ ਨਹੀਂ ਹੋ ਸਕਦਾ, ਤੇ ਫਿਰ ਉਹ ਕਾਹਦੇ ਵਾਸਤੇ ਇਹ ਆਪਣੇ ਆਫਿਸਾਂ ਦੇ ਵਿੱਚ ਬੈਠੇ ਆ? ਇਹ ਆਪਣਾ ਘਰੇ ਬੈਠਣ, ਤਾਂ ਕਿ ਅਸੀਂ ਫਿਰ ਇਸ ਤਰ੍ਹਾਂ ਤੇ ਜ਼ਿੰਦਗੀ ਕੱਟ ਹੀ ਰਹੇ ਹਾਂ। ਜੇ ਸਾਨੂੰ ਬਦਲਾਵ ਹੀ ਨਹੀਂ ਕੋਈ, ਇਨਸਾਫ ਹੀ ਨਹੀਂ ਕੋਈ ਮਿਲ ਰਿਹਾ, ਤੇ ਫਿਰ ਉਹ ਕਾਹਦੇ ਵਾਸਤੇ ਮਤਲਬ ਬੈਠੇ ਹਨ? ਮੈਂ ਫਿਰ ਇੱਕ ਵਾਰ ਬੇਨਤੀ ਕਰਦਾ, ਸਾਡੀ ਬੇਨਤੀ ਮੁੱਖ ਮੰਤਰੀ ਸਾਹਿਬ ਸੁਣਨ ਤੇ ਮੰਨਣ ਤੇ ਸਾਨੂੰ ਫਟਾਫਟ ਇਨਸਾਫ ਦਿਵਾਇਆ ਜਾਵੇ। ਅਗਰ ਸੰਘਰਸ਼ ਸੈਨਿਕਾਂ ਨਾਲ ਇਸ ਤਰ੍ਹਾਂ ਹੋਊਗਾ ਤੇ ਬਾਕੀ ਆ ਆਮ ਆਦਮੀ ਨਾਲ ਕੀ ਹਾਲ ਹੋਊਗਾ?